ਨਾ ਤੰਗੀ ਦੁੱਖ ਪਰੇਸ਼ਾਨੀ ਕੋਈ, ਨਾ ਗਮ ਜਿੱਥੇ ਕੋਈ ਪਾਉਂਦਾ ਏ। ਚੱਲ ਉੱਠ ਆਤਮ ਚੱਲੀਏ ਨਿਜ ਘਰ ਨੂੰ, ਵਿਹੜਾ ਸਤਪੁਰਖ ਬਾਬਲੇ ਦਾ, ਸਦੀਵੀ ਖੁਸ਼ੀਆਂ ਨਾਲ ਰੁਸ਼ਨਾਉਂਦਾ ਏ, ਸਦੀਵੀ ਖੇੜਿਆਂ ਨਾਲ ਰੁਸ਼ਨਾਉਂਦਾ ਏ। ਚੈਨਲ Tu Sat Akhand Jot ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰੋਗਰਾਮ SUGHAD VICHAR ਵਿੱਚ ਮੇਰੇ ਅੱਜ ਬੋਲਣ ਦਾ ਪਹਿਲੂ ਹੈ ਕਿ ਅਸੀਂ ਪ੍ਰਸੰਨ ਹਾਂ। ਹਰ ਸ਼ਖਸ ਦੀ ਤਕਰੀਬਨ ਸਾਰੀ ਜ਼ਿੰਦਗੀ ਕਦੇ ਖੁਦ ਨੂੰ ਤੇ ਕਦੇ ਦੂਸਰਿਆਂ ਨੂੰ ਪ੍ਰਸੰਨ ਕਰਨ ਵਿੱਚ ਹੀ ਬੀਤ ਜਾਂਦੀ ਹੈ। ਪ੍ਰਸੰਨਤਾ ਭਾਵ ਸੰਤੁਸ਼ਟੀ, ਆਨੰਦ, ਖੁਸ਼ੀ, ਖੇੜਾ। ਹਰ ਇਨਸਾਨ ਆਪਣੀ ਸੰਤੁਸ਼ਟੀ ਲਈ ਬੜੀ ਘਾਲ ਕਮਾਉਂਦਾ ਹੈ ਤੇ ਹਰ ਇਨਸਾਨ ਦੀ ਦਿਲੀ ਚਾਹਨਾ ਹੁੰਦੀ ਹੈ ਕਿ ਮੈਂ ਆਪਦੇ ਬੱਚਿਆਂ ਨੂੰ, ਆਪਦੇ ਨਿੱਘ ਦੇ ਨਜ਼ਦੀਕੀਆਂ ਨੂੰ ਖੁਸ਼ ਰੱਖ ਸਕਾਂ, ਇਹ ਸੰਤੁਸ਼ਟ ਰਹਿਣ, ਜਿਸ ਵਾਸਤੇ ਇਹ ਉਹਨਾਂ ਨੂੰ ਹਰ ਸੁੱਖ ਸੁਵਿਧਾ ਉਪਲਬਧ ਕਰਾਉਂਦਾ ਹੈ। ਪਰ ਅਫਸੋਸ, ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਨਾ ਤਾਂ ਇਹ ਆਪ ਸੰਤੁਸ਼ਟ ਹੁੰਦਾ ਹੈ ਤੇ ਨਾ ਹੀ ਕਿਸੇ ਹੋਰ ਨੂੰ ਕਰ ਪਾਉਂਦਾ ਹੈ। ਤੇ ਜੇਕਰ ਇਸ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਸਿੱਟਾ ਇਹ ਨਿਕਲਦਾ ਹੈ ਕਿ ਇਨਸਾਨ ਦੀਆਂ ਖੁਸ਼ੀਆਂ, ਇਸ ਦੀ ਸੰਤੁਸ਼ਟੀ ਮਾਇਆਵੀ ਪ੍ਰਭਾਵਾਂ ਵਿੱਚ ਗੁਲਤਾਨ ਮਨ ਦੇ ਨਾਲ ਸੰਬੰਧ ਰੱਖਦੀਆਂ ਨੇ ਤੇ ਮਨ ਦੀ ਲਾਲਸਾ, ਇਸ ਦੀ ਮ੍ਰਿਗ ਤ੍ਰਿਸ਼ਨਾ ਕਦੇ ਵੀ ਨਹੀਂ ਮੁੱਕਦੀ। ਹੋ ਸਕਦਾ ਏ ਇਹ ਇੱਕ ਪਲ ਲਈ ਸੰਤੁਸ਼ਟ ਹੋਵੇ ਤੇ ਅਗਲੇ ਹੀ ਪਲ ਇਸ ਅੰਦਰ ਕੋਈ ਚਾਹਨਾ ਉੱਠੇ ਤੇ ਇਸ ਦਾ ਸਾਰਾ ਸਕੂਨ ਸਰੂਰ ਵਿਲੁਪਤ ਹੋ ਜਾਂਦਾ ਹੈ, ਕਿਉਂਕਿ ਮਨ ਫਿਰ ਇੱਕ ਨਵੀਂ ਦੌੜ ਵਿੱਚ ਲੱਗ ਜਾਂਦਾ ਹੈ, ਜਿਸ ਕਰਕੇ ਇਹ ਸਕੂਨ ਸਰੂਰ ਸਿਰਫ ਝਲਕਾਂ ਦਾ ਰਹਿ ਜਾਂਦਾ ਹੈ। ਤੇ ਮਾਇਆਵੀ ਪ੍ਰਭਾਵਾਂ ਹੇਠ ਮਨ ਦੀ ਸੰਤੁਸ਼ਟੀ ਬਾਹਰੀ ਮੈਟੀਰੀਅਲਿਸਟਿਕ ਦੁਨਿਆਵੀ ਸੰਸਾਰ ਨਾਲ ਜੁੜੀ ਹੁੰਦੀ ਹੈ ਤੇ ਜਦੋਂ ਸੰਸਾਰ ਹੀ ਝਲਕਾਂ ਦਾ ਹੈ, ਫਿਰ ਇਸ ਨਾਲ ਜੁੜੀ ਕੋਈ ਵੀ ਖੁਸ਼ੀ, ਖੇੜਾ ਸਦੀਵੀ ਨਹੀਂ ਹੁੰਦਾ, ਸਿਰਫ ਝਲਕਾਂ ਦਾ ਹੀ ਹੁੰਦਾ ਹੈ। ਹਰ ਹੀਲਾ ਵੀ ਕਰਨਾ ਤੇ ਸੰਤੁਸ਼ਟੀ ਫਿਰ ਵੀ ਨਹੀਂ ਆਉਂਦੀ। ਤੇ ਸਦੀਵੀ ਸਕੂਨ, ਆਨੰਦ, ਸਰੂਰ ਸਿਰਫ ਉਦੋਂ ਮਿਲਦਾ ਹੈ ਜਦੋਂ ਜੀਵ ਭੀਤਰ ਨੂੰ ਮੁੜਦਾ ਹੈ, ਆਤਮਿਕ ਤਲ ਤੋਂ ਜਾਗਰਤ ਹੁੰਦਾ ਹੈ, ਜਦੋਂ ਇਹ ਆਪ ਦੇ ਅਸਲ ਸਰੂਪ ਦੀ ਸ਼ਨਾਖਤ ਹਾਸਲ ਕਰਦਾ ਹੈ ਕਿ ਇਸ ਦੇ ਅੰਦਰ ਮੌਜੂਦ ਆਤਮਿਕ ਸਰੂਪ ਉਸ ਪਰਮ ਪਿਤਾ ਪਰਮਾਤਮਾ ਦੀ ਅੰਸ਼ ਹੈ। ਫਿਰ ਇਹ ਆਪ ਦੇ ਜੀਵਨ ਦੇ ਮੁੱਖ ਉਦੇਸ਼ ਨੂੰ, ਜੀਵਨ ਮਕਸਦ ਨੂੰ ਪਛਾਣ ਲੈਂਦਾ ਹੈ। ਇਸ ਦੀਆਂ ਖੁਸ਼ੀਆਂ, ਆਨੰਦ, ਮਸਤੀ, ਖੇੜੇ ਭੀਤਰ ਨਾਲ ਜੁੜ ਜਾਂਦੇ ਨੇ, ਜੋ ਸਦਾ ਸਦੀਵੀ ਰਹਿੰਦੇ ਨੇ, ਕਦੇ ਨਹੀਂ ਖੁੱਸਦੇ। ਚਲੋ ਜੇਕਰ ਮੰਨ ਵੀ ਲਈਏ ਕਿ ਕੋਈ ਜੀਵ ਇਸ ਸੰਸਾਰ ਵਿੱਚ ਸੰਤੁਸ਼ਟ ਹੈ, ਹਰ ਸੁੱਖ ਸੁਵਿਧਾ ਹੈ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ, ਪਰ ਜਿਸ ਦਿਨ ਇਸ ਸੰਸਾਰ ਚੋਂ ਜਾਣਾ ਹੈ, ਇਹ ਸਰੀਰ ਛੱਡਣਾ ਹੈ, ਤਾਂ ਸਰੀਰ ਛੱਡਣ ਦੇ ਨਾਲ ਸਭ ਕੁਝ ਛੁੱਟ ਜਾਣਾ ਹੈ। ਸਾਰੀ ਉਮਰ ਜੀਵ ਦੀ ਸੋਚ ਇਹੀ ਹੁੰਦੀ ਹੈ ਕਿ ਮੇਰਾ ਅੱਗਾ ਸੌਖਾ ਹੋਵੇ, ਮੈਂ ਆਪਣਾ ਫਿਊਚਰ ਸੇਫ ਤੇ ਸਿਕਿਉਰ ਕਰ ਲਵਾਂ। ਪਰ ਇਹ ਆਪਣਾ ਸਿਰਫ ਉਹ ਫਿਊਚਰ ਸੇਫ ਤੇ ਸਿਕਿਉਰ ਕਰਦਾ ਹੈ ਜੋ ਸੰਸਾਰ ਨਾਲ ਸੰਬੰਧ ਰੱਖਦਾ ਹੈ, ਜੋ ਸਰੀਰ ਦੇ ਛੱਡਣ ਦੇ ਨਾਲ ਹੀ ਛੁੱਟ ਜਾਣਾ ਹੈ। ਕੀ ਅਸੀਂ ਕਦੀ ਸੋਚਿਆ ਹੈ ਕਿ ਸਰੀਰ ਛੱਡਣ ਤੋਂ ਬਾਅਦ ਅਸੀਂ ਕਿੱਥੇ ਜਾਣਾ ਹੈ, ਅਸੀਂ ਕੀ ਕਰਾਂਗੇ? ਹੁਣ ਅਸੀਂ ਆਪਣੇ ਆਪ ਨੂੰ ਸਵਾਲ ਕਰੀਏ ਕਿ ਅਸੀਂ ਸੰਤੁਸ਼ਟ ਹਾਂ ਕਿ ਅਸੀਂ ਸਰੀਰ ਛੱਡਣ ਤੋਂ ਬਾਅਦ ਕਿੱਥੇ ਜਾ ਟਿਕਾਣਾ ਕਰਨਾ ਹੈ, ਤਾਂ ਸ਼ਾਇਦ ਅਸੀਂ ਇਸ ਦਾ ਜਵਾਬ ਦੇਣ ਵਿੱਚ ਅਸਮਰੱਥ ਹੋਵਾਂਗੇ, ਕਿਉਂਕਿ ਅਸਲ ਪ੍ਰਸੰਨਤਾ, ਅਸਲ ਸੰਤੁਸ਼ਟੀ ਤੇ ਜੀਵ ਨੂੰ ਉਦੋਂ ਹੀ ਹੁੰਦੀ ਹੈ ਜਦੋਂ ਜੀਵ ਇਸ ਜੀਵਨ ਦੇ ਰਹਿੰਦਿਆਂ ਰਹਿੰਦਿਆਂ ਆਪਣੇ ਦੁਨਿਆਵੀ ਸਫ਼ਰ ਤੋਂ ਆਪ ਦਾ ਅਗਲਾ ਰੂਹਾਨੀ ਸਫ਼ਰ ਵੀ ਸੇਫ ਤੇ ਸਿਕਿਉਰ ਕਰ ਲਵੇ। ਫਰਮਾਨ ਹੈ, ਕਬੀਰ ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ।
ਤੇ ਇਹ ਅਸਲ ਪ੍ਰਸੰਨਤਾ ਦੀ ਨਿਸ਼ਾਨੀ ਹੁੰਦੀ ਹੈ। ਆਤਮਿਕ ਤਲ ਤੋਂ ਜਾਗੀਆਂ ਹਸਤੀਆਂ ਨੂੰ ਮੌਤ ਦਾ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਆਪਣਾ ਅੱਗਾ ਸੇਫ ਤੇ ਸਿਕਿਉਰ ਕਰ ਲਿਆ ਹੁੰਦਾ ਹੈ। ਉਹ ਖੁਦ ਦੀ ਸ਼ਨਾਖਤ ਕਰ ਲੈਂਦੇ ਨੇ, ਆਪ ਦੇ ਮੂਲ ਦੀ ਸ਼ਨਾਖਤ ਕਰ ਲੈਂਦੇ ਨੇ, ਆਪ ਦੇ ਅਸਲ ਆਤਮਿਕ ਸਰੂਪ ਤੋਂ ਜਾਣੂ ਹੁੰਦੇ ਨੇ, ਆਪ ਦੇ ਜੀਵਨ ਮਕਸਦ ਨੂੰ ਪਹਿਚਾਣ ਕੇ ਇਸ ਨੂੰ ਸਰ ਕਰ ਲੈਂਦੇ ਨੇ। ਉਹਨਾਂ ਦੇ ਅੰਦਰ ਆਨੰਦ ਤੇ ਮਸਤੀ ਹੁੰਦੀ ਹੈ ਕਿ ਇਹ ਸਰੀਰ ਛੱਡਣ ਤੋਂ ਬਾਅਦ ਅਸੀਂ ਆਪ ਦੇ ਨਿਜ ਘਰ ਜਾਵਣਾ ਹੈ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਦੁਬਾਰਾ ਜਮਾਂ ਦੇ ਗੇੜ ਵਿੱਚ ਨਹੀਂ ਫਸਣਾ। ਇਸ ਲਈ ਜੇਕਰ ਅਸੀਂ ਸਦੀਵੀ ਪ੍ਰਸੰਨਤਾ ਹਾਸਲ ਕਰਨਾ ਚਾਹੁੰਦੇ ਹਾਂ ਤੇ ਆਪਦੇ ਆਤਮਿਕ ਤਲ ਨੂੰ ਪਹਿਚਾਣੀਏ, ਆਪਣੇ ਨਿੱਘ ਦੇ ਨਜ਼ਦੀਕੀਆਂ ਨੂੰ ਵੀ ਪ੍ਰੇਰੀਏ ਕਿ ਉਹ ਵੀ ਆਪਦੇ ਆਤਮਿਕ ਮੂਲ ਦੀ ਪਹਿਚਾਣ ਕਰਨ, ਆਪਦੇ ਆਤਮਿਕ ਮੂਲ ਦੀ ਸ਼ਨਾਖਤ ਹਾਸਲ ਕਰਨ। ਤੇ ਆਪਦੀ ਬੇਨਤੀ ਉਸ ਪਰਮ ਪਿਤਾ ਪਰਮਾਤਮਾ ਸਤਿਪੁਰਖ ਸਾਹਿਬ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦੇ ਅੱਗੇ ਕਰੀਏ ਕਿ ਉਹ ਸਾਡੇ ਤੇ ਰਹਿਮਤ ਬਖਸ਼ਿਸ਼ ਕਰਨ, ਤਾਂ ਜੋ ਅਸੀਂ ਵੀ ਆਪਦੇ ਆਤਮਿਕ ਤਲ ਤੋਂ ਜਾਗ ਸਕੀਏ, ਆਪਦੇ ਆਤਮਿਕ ਤਲ ਤੋਂ ਉੱਠ ਸਕੀਏ, ਉਸ ਮੂਲ ਮਾਲਕ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜ ਸਕੀਏ, ਜਿਸ ਨਾਲ ਜੁੜਿਆਂ ਹੀ ਅਸੀਂ ਸਦੀਵੀ ਖੁਸ਼ੀਆਂ, ਖੇੜੇ, ਆਨੰਦ, ਸਕੂਨ, ਸਰੂਰ ਮਾਣ ਸਕਦੇ ਹਾਂ। ਸਤਿ ਸ੍ਰੀ ਅਕਾਲ।